ਭਾਈ ਨਿਰਮਲ ਸਿੰਘ ਖਾਲਸਾ ਦਾ ਨਾਮ ਜ਼ਿਹਨ ਦੇ ਵਿੱਚ ਆਉਂਦਿਆਂ ਹੀ ਦਰਬਾਰ ਸਾਹਿਬ ਯਾਦ ਆਉਂਦਾ ਹੈ ਤੇ ਉੱਥੇ ਗੂੰਜਦਾ ਸ਼ਬਦ ਬੰਬੀਹਾ ਅੰਮ੍ਰਿਤ ਵੇਲੇ ਬੋਲਿਆ ਆਪਣੇ ਆਪ ਹਵਾਵਾਂ ਦੇ ਵਿੱਚ ਗੂੰਜਣ ਲੱਗਦਾ ਹੈ। ਭਾਈ ਨਿਰਮਲ ਸਿੰਘ ਖਾਲਸਾ ਜੀ 71 ਦੇਸ਼ ਘੁੰਮ ਚੁੱਕੇ ਸਨ ਤੇ ਸਾਰੇ ਰਾਗਾਂ ਦੇ ਗਿਆਤਾ ਸੀ ਤੇ ਉਹ ਦਰਬਾਰ ਸਾਹਿਬ ਦੇ ਪਹਿਲੇ ਹਜ਼ੂਰੀ ਰਾਗੀ ਸੀ ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡ ਨਾਲ ਨਵਾਜਿਆ ਗਿਆ ਸੀ। ਅਕਸਰ ਜਦੋਂ ਭਾਈ ਨਿਰਮਲ ਸਿੰਘ ਖਾਲਸਾ ਜੀ ਪਾਕਿਸਤਾਨ ਜਾਂਦੇ ਤਾਂ ਉਹ ਗਜ਼ਲ ਸਮਰਾਟ ਗੁਲਾਮ ਅਲੀ ਜੀ ਕੋਲ ਰਹਿੰਦੇ ਅਤੇ ਗੁਲਾਮ ਅਲੀ ਜੀ ਜਦੋਂ ਪੰਜਾਬ ਆਉਂਦੇ ਤਾਂ ਉਹ ਭਾਈ ਨਿਰਮਲ ਸਿੰਘ ਜੀ ਖਾਲਸਾ ਕੋਲ ਠਹਿਰਦੇ। ਇੱਕ ਵਾਰ ਗੁਲਾਮ ਅਲੀ ਜੀ ਪੰਜਾਬ ਆਏ ਹੋਏ ਸੀ ਤੇ ਉਹ ਦਰਬਾਰ ਸਾਹਿਬ ਦਰਸ਼ਨਾਂ ਲਈ ਗਏ। ਅਜੇ ਉਹ ਡਿਊਟੀ ਦੇ ਵਿੱਚ ਹੀ ਸੀ ਕਿ ਕੋਈ ਰਾਗੀ ਸਿੰਘ ਕੀਰਤਨ ਕਰ ਰਿਹਾ ਸੀ ਤੇ ਸੁਰ ਠੀਕ ਨਹੀਂ ਸੀ ਲਾ ਰਿਹਾ। ਤਾਂ ਉਹਨਾਂ ਨੇ ਭਾਈ ਨਿਰਮਲ ਸਿੰਘ ਖਾਲਸਾ ਜੀ ਨੂੰ ਕਿਹਾ ਕਿ ਖਾਲਸਾ ਜੀ, ਤੁਸੀਂ ਰਾਗੀ ਸਿੰਘਾਂ ਦੀ ਭਰਤੀ ਕਰਦੇ ਹੋ ਤਾਂ ਇਹ ਸਿੰਘ ਸੁਰ ਠੀਕ ਨਹੀਂ ਲਾ ਰਿਹਾ, ਕਿਉਂਕਿ ਸਾਰੀ ਦੁਨੀਆ ਸਾਨੂੰ ਸੁਣਦੀ ਹੈ, ਅਸੀਂ ਦਰਬਾਰ ਸਾਹਿਬ ਤੋਂ ਕੁਝ ਨਾ ਕੁਝ ਸਿੱਖਣ ਆਉਂਦੇ ਹਾਂ। ਤਾਂ ਭਾਈ ਨਿਰਮਲ ਸਿੰਘ ਖਾਲਸਾ ਜੀ ਹੱਥ ਜੋੜ ਕੇ ਖੜ੍ਹ ਗਏ ਸੀ ਕਿ ਗੁਰੂ ਪਾਤਸ਼ਾਹ ਆਪ ਜਾਣਦੇ ਨੇ ਕਿ ਭਰਤੀ ਕੌਣ ਕਰਦਾ, ਸਾਡੇ ਤਾਂ ਸਿਰਫ ਸਾਈਨ ਹੁੰਦੇ ਨੇ। ਤੇ ਅੱਜ 2 ਅਪ੍ਰੈਲ ਹੈ, 2 ਅਪ੍ਰੈਲ 2020 ਨੂੰ ਉਹ ਸਾਡੇ ਵਿੱਚੋਂ ਵਿਛੜ ਗਏ ਸੀ।